ਸਰ, ਇੱਕ ਪਿਛਲੇ ਦਿਨੀ ਜਿਹੜੀ ਤੁਸੀਂ ਮੁਲਾਕਾਤ ਕੀਤੀ ਜੀਕੇ ਵੈਲੀ ਦੇ ਕੁਝ ਲੋਕਾਂ ਦੇ ਨਾਲ, ਉਸ ਨੂੰ ਲੈ ਕੇ ਜਿਹੜੇ ਕਲੋਨਾਈਜ਼ਰ ਹੈਗੇ ਨੇ, ਸੁਸਾਇਟੀ ਦੇ ਮੈਂਬਰ ਨੇ, ਉਹਨਾਂ ਨੇ ਸਵਾਲ ਚੁੱਕੇ ਨੇ ਕਿ ਤੁਸੀਂ ਉਹਨਾਂ ਤੇ ਆਪੱਤੀਜਨਕ ਸ਼ਬਦ ਬੋਲੇ ਨੇ, ਤੁਸੀਂ ਉਹਨਾਂ ਦਾ ਜਿਹੜਾ ਪੱਖ ਉਹ ਨਹੀਂ ਲਿਆ। ਸਰ, ਇਹਦੇ 'ਚ ਹੁਣ ਅੱਗੇ ਤੁਹਾਡੇ
ਸੋ ਮੈਂ ਇਹ ਗੱਲ ਕਹੂੰਗਾ, ਕਾਬਲ ਦੇ ਜੰਮਿਆਂ ਨੂੰ ਨਿਤ ਮਹਿਮਾ। ਉਹ ਬੰਦਾ ਜਿਹੜਾ ਗੋਡੇ ਗੋਡੇ ਬੇਈਮਾਨੀ 'ਚ ਡੁੱਬਿਆ ਹੋਵੇ, ਉਹ Legal Notice Bains ਨੂੰ ਵੀ ਭੇਜੇ ਤੇ ਆ ਸਾਰੇ ਚੈਨਲ ਵਾਲਿਆਂ ਨੂੰ ਵੀ ਭੇਜੇ। ਤੇ ਅਸੀਂ ਕਿਸੇ Legal Notice ਤੋਂ ਡਰਨ ਵਾਲੇ ਨਹੀਂ, ਕਿਉਂਕਿ ਸਾਡੇ ਕੋਲੇ ਸੱਚਾਈ ਹੈ। ਜਿੱਦਣ ਮੈਂ ਜੀਕੇ ਐਸਟੇਟ ਦੇ ਵਿੱਚ ਗਿਆ, ਤੁਸੀਂ ਸਾਰੇ ਦੋਸਤ ਉੱਥੇ ਸੀਗੇ, ਤਾਂ ਉੱਥੇ ਤਮਾਮ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ। ਪਲਾਟ ਲਿਆ ਸੀ ਕਿਸੇ ਨੇ 13 ਲੱਖ ਦਾ ਤੇ ਹੁਣ 23 ਲੱਖ ਰੁਪਈਆ ਦਿਓ, ਫਿਰ ਮੈਂ ਘਰ ਬਣਾਉਣ ਦਊਂਗਾ। ਇਹ ਸਾਰਾ ਕੁਝ ਹੋਣ ਤੋਂ ਬਾਅਦ ਮੈਨੂੰ ਉਸ ਕਲੋਨੀ ਦੇ ਮਾਲਕ ਗੁਲਸ਼ਨ ਹੋਰਾਂ ਦਾ ਲੰਬੇ ਲੰਬੇ WhatsApp ਦੇ ਉੱਤੇ ਮੈਸੇਜ, ਵੱਡੇ ਵੱਡੇ ਕਾਗਜ਼ਾਤ ਆ ਸਾਰੇ ਗੁਲਸ਼ਨ ਜੀਕੇ ਦਾ। ਤਾਂ ਮੇਰੇ ਨਾਲ ਉਹਦੀ ਦੋ ਵਾਰੀ ਜਾਂ ਤਿੰਨ ਵਾਰੀ ਟੈਲੀਫੋਨ ਤੇ ਗੱਲ ਵੀ ਹੋਈ ਤੇ ਮੈਂ ਉਹਨੂੰ ਕਿਹਾ ਵੀ ਦੋਸਤ, ਚੰਗੀ ਗੱਲ ਨਹੀਂ, ਬੈਠ ਕੇ ਜੋ ਕਾਨੂੰਨ ਅਨੁਸਾਰ ਆ ਉਹ ਤੁਸੀਂ ਚਾਰਜ ਕਰ ਸਕਦੇ ਹੋ। ਤੁਸੀਂ ਆਪਣਾ ਹੀ ਘਰ ਦਾ ਕਾਨੂੰਨ ਬਣਾ ਕੇ ਕਹੋ ਵੀ ਅਸੀਂ ਇੰਨੇ ਪੈਸੇ ਲੈਣੇ, ਇਹ ਪ੍ਰਵਾਨ ਨਹੀਂ ਗੀ ਗੱਲ। ਉਸ ਤੁਹਾਡੀਆਂ ਖਬਰਾਂ ਦੇ ਨਸ਼ਰ ਹੋਣ ਤੋਂ ਬਾਅਦ ਮੇਰੇ ਕੋਲੇ ਤਮਾਮ ਲੋਕਾਂ ਦੇ ਆ ਪਏ ਆ ਸਾਰੇ, ਜਿੰਨੇ ਲੋਕਾਂ ਨੇ ਇਹਦੇ ਮੈਨੂੰ ਲਿਆ ਲਿਆ ਕੇ ਦਿੱਤੇ ਵੀ ਬੈਂਸ ਸਾਹਿਬ, ਇਹਨੇ ਇੰਨੀਆਂ ਠੱਗੀਆਂ ਮਾਰੀਆਂ, ਇੰਨੀਆਂ ਬੇਈਮਾਨੀਆਂ ਕੀਤੀਆਂ, ਤੁਸੀਂ ਹੈਰਾਨ ਰਹਿ ਜਾਓਗੇ। ਇੱਕ ਡੰਮੀ ਇਨਸਾਨ ਤਿਆਰ ਕੀਤਾ ਜਿਹੜਾ ਇਸ ਦੁਨੀਆ ਤੇ ਪੈਦਾ ਨਹੀਂ ਹੋਇਆ। ਦੱਸਣ ਵਾਲੇ ਮੈਨੂੰ ਆ ਦਸਤਾਵੇਜ਼ ਸਾਰੇ ਦੇ ਕੇ ਗਏ ਆ। ਉਹ ਇਨਸਾਨ ਦੁਨੀਆ ਤੇ ਪੈਦਾ ਨਹੀਂ ਹੋਇਆ, ਪਰ ਬਾਊ ਗੁਲਸ਼ਨ ਨੇ ਉਹ ਡੰਮੀ ਇਨਸਾਨ ਖੜਾ ਕਰ ਦਿੱਤਾ, ਰਕੇਸ਼ ਪੁੱਤਰ ਮਨੋਹਰ ਲਾਲ, ਜਿਹੜਾ ਇਸ ਦੁਨੀਆ ਤੇ ਕਦੇ ਪੈਦਾ ਨਹੀਂ ਹੋਇਆ। ਉਹ ਬੰਦੇ ਦੇ ਨਾਮ ਦੇ ਉੱਤੇ ਕਰੋੜਾਂ ਰੁਪਏ ਦਾ ਲੈਣ ਦੇਣ ਕੀਤਾ ਗਿਆ। ਉਸ ਬੰਦੇ ਦੀ ਜਗ੍ਹਾ ਤੇ ਕਦੇ ਸਫਾਈ ਸੇਵਕ ਚਲੇ ਗਿਆ ਫੋਟੋ ਲਗਵਾਉਣ ਵਾਸਤੇ, ਕਦੇ ਡਰਾਈਵਰ ਚਲਿਆ ਗਿਆ, ਕਦੇ ਘਰ ਦੇ ਵਿੱਚ ਰੋਟੀ ਪਾਣੀ ਬਣਾਉਣ ਵਾਲਾ, ਚਾਹ ਪਾਣੀ ਬਣਾਉਣ ਵਾਲਾ ਭੇਜ ਦਿੱਤਾ ਗਿਆ। ਸੋ ਜਿਹੜਾ ਬੰਦਾ ਇਸ ਕਦਰ ਇੱਕ ਡੰਮੀ ਇਨਸਾਨ ਜਿਹੜਾ ਇਸ ਦੁਨੀਆ ਤੇ ਆਇਆ ਹੀ ਨਹੀਂਗਾ, ਤੇ ਉਹ ਸਮਝ ਸਕਦੇ ਹਾਂ ਆਪਾਂ ਵੀ ਉਹਦਾ ਠੱਗੀ ਦੇ ਵਿੱਚ ਕਿੱਡਾ ਵੱਡਾ ਜਿਗਰਾ ਬਣਿਆ ਹੋਇਆ, ਕਿਉਂਕਿ ਉਹਦੀ ਅੱਜ ਤੱਕ ਕਦੇ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ। ਫਿਰ ਅੱਗੇ ਆ ਜਾਓ, ਇੱਕ ਸੁਨੀਲ ਕੁਮਾਰ ਨਾਮ ਦਾ ਸਿਕਿਉਰਿਟੀ ਗਾਰਡ ਆ, ਸਿਕਿਉਰਿਟੀ ਗਾਰਡ ਦੇ ਜਾਅਲੀ ਸਾਈਨ ਕੀਤੇ, ਸਿਕਿਉਰਿਟੀ ਗਾਰਡ ਨੇ ਕਿਤੇ ਦਸਤਖਤ ਨਹੀਂ ਕੀਤੇ, ਉਹਦੇ ਨਾਮ ਦੇ ਉੱਤੇ ਗਲਾਡਾ ਤੋਂ ਕਲੋਨੀਆਂ ਪਾਸ ਕਰਾਈਆਂ ਗਈਆਂ, ਉਹਦੇ ਨਾਮ ਦੇ ਉੱਤੇ ਖਰੀਦੋ ਫਰੋਖਤ ਕੀਤੀ ਗਈ ਤੇ ਸੁਨੀਲ ਕੁਮਾਰ ਸਿਕਿਉਰਿਟੀ ਗਾਰਡ ਨੇ ਵੱਖ-ਵੱਖ ਅਧਿਕਾਰੀਆਂ ਸਮੇਤ ਗਲਾਡਾ ਸ਼ਿਕਾਇਤਾਂ ਦਿੱਤੀਆਂ ਤੇ ਸ਼ਿਕਾਇਤਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ। ਦੇਖੋ ਤੁਸੀਂ, ਤੰਤਰ ਕਿੱਡਾ ਮਜ਼ਬੂਤ ਆ, ਪੈਸੇ ਦੀ ਖੇਡ ਕਿੱਡੀ ਜ਼ਬਰਦਸਤ ਆ। ਇਸ ਹਮਾਮ ਦੇ ਵਿੱਚ ਕਿਵੇਂ ਸਾਰੇ ਠੱਗੀ ਠੋਰੀ ਦੇ ਵਿੱਚ ਗਲ-ਗਲ ਡੁੱਬੇ ਹੋਏ ਆ ਤੇ ਉਹ ਵਿਚਾਰੇ ਦੀਆਂ ਸ਼ਿਕਾਇਤਾਂ, ਚਾਹੇ ਉਹ ਪੁਲਿਸ ਆ, ਉਹ ਇਨਕਮ ਟੈਕਸ ਆ, ਉਹ ਗਲਾਡਾ ਹੈਗੀ ਆ, ਤੇ ਉਹਦੀਆਂ ਸ਼ਿਕਾਇਤਾਂ ਅੱਜ ਵੀ ਪੈਂਡਿੰਗ ਪਈਆਂ ਨੇ। ਫਿਰ ਆ ਜਾਂਦਾ ਇੱਕ ਇਹਨਾਂ ਦਾ ਸੇਵਾਦਾਰ ਚੰਦਰ ਭਾਨ, ਜਿਹਦੇ ਨਾਮ ਦੇ ਉੱਤੇ ਕਲੋਨੀਆਂ ਬੇਤਹਾਸ਼ਾ ਸੈਂਕੜੇ ਏਕੜ ਜ਼ਮੀਨ ਦੇ ਵਿੱਚ ਕਲੋਨੀਆਂ ਕੱਟੀਆਂ ਗਈਆਂ। ਖਰੜ, ਮੋਹਾਲੀ, ਢੰਡਾਰੀ, ਰਾਹੋਂ ਰੋਡ, ਮੁੰਡੀਆਂ, ਭਾਮੀਆਂ, ਇਹਨਾਂ ਇਲਾਕਿਆਂ ਦੇ ਵਿੱਚ ਸੈਂਕੜੇ ਏਕੜ ਜ਼ਮੀਨ ਦੇ ਉੱਤੇ ਚੰਦਰ ਭਾਨ ਜਿਹੜਾ ਸੇਵਾਦਾਰ ਆ, ਪੀਅਨ ਹੈਗਾ, ਉਹਦੇ ਨਾਮ ਦੇ ਉੱਤੇ। ਅੱਗੇ ਤੁਸੀਂ ਹੈਰਾਨੀਜਨਕ ਖੁਲਾਸਾ ਸੁਣੋਗੇ। ਇਹ ਮੈਂ ਜਿੰਨੇ ਨਾਮ ਬੋਲੇ ਆ, ਜਿਨ੍ਹਾਂ ਦੇ ਨਾਮ ਦੇ ਉੱਤੇ ਹਜ਼ਾਰਾਂ ਕਰੋੜ ਰੁਪਏ ਦਾ ਲੈਣ ਦੇਣ, ਜਿਨ੍ਹਾਂ ਦੇ ਵੱਲੋਂ ਲੈਣ ਦੇਣ ਹਜ਼ਾਰਾਂ ਕਰੋੜ ਰੁਪਏ ਦਾ, ਤੇ ਨਵਾਂ ਪੈਸਾ ਇਨਕਮ ਟੈਕਸ ਨਹੀਂ ਦਿੱਤਾ ਗਿਆ। ਮੈਂ ਚਾਹੁੰਦਾ ਸੀਗਾ ਵੀ ਉਹ ਸ਼ਹਿਰ ਦਾ ਵਪਾਰੀ ਆ ਤੇ ਜਿਹੜੇ ਲੋਕਾਂ ਨੂੰ ਲੁੱਟ ਖਸੁੱਟ ਵਾਲਾ ਮੰਜ਼ਰ ਆ, ਉਹ ਬੰਦ ਕਰਕੇ ਉਹਨਾਂ ਦੀ ਸ਼ਿਕਾਇਤ ਦਾ ਨਿਵਾਰਨ ਕਰਦਾ ਇਮਾਨਦਾਰੀ ਦੇ ਨਾਲ, ਪਰ ਉਹ ਇਹ ਸਮਝ ਗਿਆ ਵੀ ਮੈਂ ਦਾਬਾ ਮਾਰ ਕੇ ਕਿਸੇ ਨੂੰ ਸਨੱਬ ਕਰ ਲੂੰਗਾ। 20 ਆਏ ਤੇ 20 ਗਏ ਦੋਸਤ, ਤੇ ਤੇਰੀ ਝੂਠੀ ਤੇ ਬੇਈਮਾਨੀ ਤੋਂ ਡਰਨ ਵਾਲੇ ਨਹੀਂ, ਨਾ ਇਹ ਚੈਨਲ ਵਾਲੇ ਤੇ ਨਾ ਸਿਮਰਜੀਤ ਬੈਂਸ। ਹੁਣ ਗੱਲ ਰਹਿ ਗਈ ਕੇਂਦਰ ਦੇ ਟੈਕਸ, ਇਨਕਮ ਟੈਕਸ। ਇਹ ਬਹੁਤ ਵੱਡਾ ਸਕੈਂਡਲ ਤੇ ਸਕੈਮ ਹੈ, ਲੱਖਾਂ ਕਰੋੜ ਰੁਪਏ ਦਾ ਸਕੈਂਡਲ ਤੇ ਸਕੈਮ ਹੈ, ਜਿਹਦੇ ਵਿੱਚ ਦਵਾਨੀ ਇਨਕਮ ਟੈਕਸ ਨਹੀਂ ਦਿੱਤਾ ਗਿਆ। ਆ ਮੇਰੇ ਕੋਲੇ ਸਾਰੇ ਟੋਟਲ ਕਾਗਜ਼ਾਤ, ਜਿਹੜੇ ਤੇਰੇ ਤੋਂ ਪੀੜਤ ਲੋਕ ਆ, ਮੈਨੂੰ ਸਮੇਤ ਕਾਗਜ਼ਾਤ, ਕਿੱਥੇ ਕਿੱਥੇ ਵਿਚਾਰਿਆਂ ਨੇ ਸ਼ਿਕਾਇਤਾਂ ਕੀਤੀਆਂ, ਕਿਹੜੇ ਕਿਹੜੇ ਮਹਿਕਮਿਆਂ ਦੇ ਵਿੱਚ ਗਏ ਤੇ ਕਿਵੇਂ ਤੂੰ ਉਹਨਾਂ ਮਹਿਕਮਿਆਂ ਦੇ ਅਫਸਰਾਂ ਦੇ ਮੂੰਹ ਬੰਦ ਕਰਵਾਏ ਆ। ਹੁਣ ਗੱਲ ਆ ਗਈ ਨਾ ਟਿਕਾਣੇ ਤੇ, ਹੁਣ ਤੂੰ ਤੁਰ ਪਿਆ ਇਸ ਰਸਤੇ ਤੇ। ਇਸ ਰਸਤੇ ਦੇ ਵਿੱਚ ਤੁਰੇ ਹੋਏ ਜਿਵੇਂ ਪਿਆਜ਼ ਦੇ ਪੱਤੇ ਲਾਹੀਦੇ ਆ ਨਾ, ਛਿਲਕੇ ਲਾਹੀਦੇ ਆ ਪਿਆਜ਼ ਦੇ, ਤੈਨੂੰ ਪਿਆਜ਼ ਦੇ ਛਿਲਕੇ ਲਾਹ ਕੇ ਦਿਖਾਵਾਂਗੇ ਵੀ ਛਿੱਲੜ ਲਾਹੀਦੇ ਕਿਵੇਂ ਆ। ਅਦਾਲਤ ਦੇ ਵਿੱਚ ਵੀ ਦੱਸਾਂਗੇ ਤੇ ਮਾਨਯੋਗ ਕੇਂਦਰੀ ਅਧਿਕਾਰੀ ਜਿਹੜੇ ਹੈਗੇ ਆ, ਈਡੀ ਵਰਗੀਆਂ ਏਜੰਸੀਆਂ ਹੈਗੀਆਂ, ਜਿਹੜੇ ਕੇਂਦਰੀ ਫੰਡਾਂ ਦੀ ਠੱਗੀ ਦੇ ਵਾਸਤੇ ਹਮੇਸ਼ਾ ਐਕਸ਼ਨ ਮੋਡ ਦੇ ਵਿੱਚ ਰਹਿੰਦੇ ਆ, ਤੇ ਤੇਰੀਆਂ ਸ਼ਿਕਾਇਤਾਂ ਪਰਸਨਲੀ ਜਾਊਂਗਾ ਸ਼ਿਕਾਇਤਕਰਤਾਵਾਂ ਨੂੰ ਨਾਲ ਲੈ ਕੇ, ਉੱਥੇ ਤੱਕ ਵੀ ਜਾਣਗੀਆਂ। ਰਹਿ ਗਈ ਗੱਲ, ਮੈਂ ਤੈਨੂੰ ਫੇਰ ਕਹਿਣ ਲੱਗਿਆ ਓਪਨਲੀ, ਮੈਂ ਤੈਨੂੰ ਕੋਈ ਕਾਲ ਨਹੀਂ ਕੀਤੀ।
ਮੈਂ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਗਿਆ, ਮੇਰੀ ਡਿਊਟੀ ਤੇ ਫਰਜ਼ ਆ। ਤੂੰ ਮੈਨੂੰ ਟੈਲੀਫੋਨ ਕੀਤੇ, ਇੱਕ ਨਹੀਂ ਤਿੰਨ ਚਾਰ। ਜਦੋਂ ਮੈਂ ਉਹਨਾਂ ਦੀਆਂ ਸ਼ਿਕਾਇਤਾਂ ਸੁਣ ਰਿਹਾ ਤੇ ਮੀਡੀਆ ਦੇ ਰੂਬਰੂ ਹੋ ਕੇ ਆਪਣੀ ਗੱਲ ਕਰ ਰਿਹਾ, ਤੇ ਮੈਨੂੰ ਮੇਰਾ ਪੀਏ ਵਾਪਸ ਆਇਆ ਦੱਸਦਾ ਵੀ ਕੋਈ ਗੁਲਸ਼ਨ GK ਲਿਖਿਆ ਹੋਇਆ ਜੀ, ਇਹਦੇ ਦੋ ਤਿੰਨ ਟੈਲੀਫੋਨ ਆਏ। ਮੈਂ ਤੈਨੂੰ ਕਾਲ ਕੀਤੀ, ਤੂੰ ਮੈਨੂੰ ਕਿਹਾ, ਬਾਈ ਜੀ ਆਪਾਂ ਬੈਠ ਕੇ ਮੈਂ ਆਪਣਾ ਪੱਖ ਦੱਸਣਾ। ਮੈਂ ਆਲਵੇਜ਼ welcome, ਤੂੰ ਆਪਣਾ ਪੱਖ ਦੱਸਣਾ ਦੋਸਤ, ਦੱਸ ਜਾ। ਪਰ ਤੇਰੀ ਉਸ ਗੱਲ ਤੋਂ ਬਾਅਦ ਇਹ ਗੱਲ ਜਦੋਂ ਮੀਡੀਆ ਟਰਾਇਲ ਹੋ ਗਿਆ ਤੇ ਲੋਕਾਂ ਨੇ ਤੇਰੀਆਂ ਸ਼ਿਕਾਇਤਾਂ ਦੇ ਜਿਹੜੀਆਂ ਸੱਚੀਆਂ ਹੈਗੀਆਂ, ਜਿਹੜੀਆਂ ਤੂੰ ਆਪਣੇ ਮਜ਼ਬੂਤ ਬੇਈਮਾਨਾ ਤੰਤਰ ਦੇ ਨਾਲ ਦਵਾਈਆਂ ਹੋਈਆਂ ਨੇ, ਤੇ ਤੂੰ ਉਹ ਸਾਰੇ ਸ਼ਿਕਾਇਤਕਰਤਾ ਮੇਰੇ ਸੰਪਰਕ 'ਚ ਆ ਸਾਰਾ ਕੁਝ ਦੇ ਗਿਆ। ਮੈਂ ਫਿਰ ਓਪਨਲੀ ਕਹਿਣ ਲੱਗਿਆ, ਅਸੀਂ ਬੜੇ ਦਰਿਆ ਦਿਲ ਆ, ਜਾ ਜਾ ਕੇ ਤੈਨੂੰ ਮਾਫ ਕਰ ਦਿਆਂਗੇ, ਜਾ ਜਾ ਕੇ ਉਹਨਾਂ ਕਲੋਨੀ ਵਾਲਿਆਂ ਦੇ ਗੋਡੇ ਟੇਕ ਲਾ, ਜਾ ਕੇ ਉਹਨਾਂ ਕੋਲੋਂ ਰੀਗ੍ਰੈਟ ਕਰ ਕਿ ਜਿਹੜੇ ਨਾਦਰਸ਼ਾਹੀ ਫਰਮਾਨ ਤੂੰ ਜਾਰੀ ਕੀਤੇ ਆ, ਜਿਹੜੇ ਲੁੱਟ ਤੰਤਰ ਵਾਸਤੇ ਤੂੰ ਨਾਦਰਸ਼ਾਹੀ ਫਰਮਾਨ ਜਾਰੀ ਕੀਤੇ ਆ, ਵਾਪਸ ਲੈ ਲਾ। ਉਹਨਾਂ ਮਾਤੜ ਲੋਕਾਂ ਨੂੰ ਆਪਣੇ ਘਰ ਬਣਾ ਲੈਣ ਦੇ, ਅਸੀਂ ਫਿਰ ਮਿੱਟੀ ਪਾ ਦਿਆਂਗੇ। ਤੂੰ ਸਮਝਦਾ ਹੋਵੇਂ ਵੀ Legal Notice Bains ਨੂੰ ਤੇ Legal Notice ਚੈਨਲਾਂ ਨੂੰ ਦੇ ਕੇ ਤੂੰ ਘੀਲਾ ਬਣ ਗਿਆ, ਤੇ ਘੀਲਾਗਿਰੀ ਸਾਨੂੰ ਕੱਢਣੀ ਆਉਂਦੀ ਆ ਦੋਸਤ ਚੰਗੀ ਤਰ੍ਹਾਂ। ਸੋ ਅਸੀਂ ਸੱਚਾਈ ਦੇ ਰਸਤੇ ਤੇ ਤੁਰੇ ਆ, ਸੱਚਾਈ ਦੇ ਰਸਤੇ ਤੇ ਤੁਰਦੇ ਆ ਤੇ ਸੱਚਾਈ ਦੇ ਰਸਤੇ ਤੇ ਤੁਰਦੇ ਰਵਾਂਗੇ। ਹਾਥੀ ਚਲੇ ਬਾਜ਼ਾਰ, ਕੁੱਤੇ ਭੌਂਕੇ ਹਜ਼ਾਰ। ਕਿਸੇ ਕੋਲੋਂ ਡਰਨ ਦੀ ਜ਼ਰੂਰਤ ਨਹੀਂ ਜਦੋਂ ਬੰਦੇ ਦੇ ਕੋਲੇ ਪੁਖਤਾ ਸਬੂਤ ਪ੍ਰੂਫ ਸਮੇਤ ਸੱਚਾਈ ਹੋਵੇ।
ਅੱਛਾ ਜੀ, ਉਹਨਾਂ ਨੇ ਇੱਕ ਮੇਨਟੇਨੈਂਸ ਦਾ ਜ਼ਿਕਰ ਕੀਤਾ, ਕਹਿੰਦੇ ਰੇਰਾ ਦੇ ਅੰਡਰ ਹੈ, ਉਹਦੇ ਮੁਤਾਬਿਕ ਅਸੀਂ ਜਿਹੜਾ ਮੇਨਟੇਨੈਂਸ ਉਹਨਾਂ ਕੋਲ ਚਾਰਜਿਸ ਲੈ ਰਹੇ ਹਾਂ, ਜੇ ਕਿਸੇ ਨੇ 2000 ਰੁਪਏ ਪਲਾਟ ਖਰੀਦਿਆ ਤੇ ਅੱਜ ਉਹਦੀ ਕੀਮਤ 25,000 ਰੁਪਏ ਹੈ।
ਉਹ ਲਿਖਾ ਕੇ ਦੇ ਦੇਵੇ। ਜਿਹੜੇ ਸ਼ਿਕਾਇਤਕਰਤਾ ਲੋਕ, ਤੁਸੀਂ ਵੀ ਉਹਨਾਂ ਦਾ ਇੰਟਰਵਿਊ ਕੀਤਾ, ਉਹ ਗਲਾਡਾ ਗਏ ਨਾ, ਗਲਾਡਾ ਨੇ ਉਹਨਾਂ ਨੂੰ ਇਸ ਗੱਲ ਲਈ ਆਸ਼ਵਾਸਨ ਦਿੱਤਾ, ਇਸ ਗੱਲ ਦਾ ਉਹਨਾਂ ਨੂੰ ਦੱਸਿਆ ਕਾਨੂੰਨਨ ਦਾਇਰੇ ਦੇ ਅੰਦਰ ਕਿ ਤੁਹਾਨੂੰ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਰਹਿ ਗਈ ਗੱਲ ਮੇਨਟੇਨੈਂਸ ਦੀ, ਤੁਸੀਂ ਮੇਨਟੇਨੈਂਸ ਤਾਂ ਖੁਦ ਜਾ ਕੇ ਸ਼ੂਟ ਕਰਕੇ ਆਏ ਹੋ। ਉੱਥੇ ਮੇਰਾ ਖਿਆਲ 10-10 ਫੁੱਟ ਦਾ ਤਾਂ ਪਰੂ ਚੜ੍ਹੀ ਹੋਈ ਆ ਉੱਥੇ, ਕਿਹੜੀ ਮੇਨਟੇਨੈਂਸ ਹੈਗੀ ਆ ਉੱਥੇ? ਇਹ ਲੁਧਿਆਣੇ ਦੇ ਵਿੱਚ ਮੰਨਿਆ ਹੋਇਆ ਨਾਮ ਹੈਗਾ ਜਿਹੜਾ ਹਰੇਕ ਦੇ ਨਾਲ ਅਲਸੇਟ ਖੜ੍ਹੀ ਕਰਦਾ। ਤੇ ਹੁਣ ਦੋਸਤ ਤੇਰੀ ਅਲਸੇਟ ਨਹੀਂ ਚੱਲਣੀ। ਰਜਿੰਦਰ, ਮੈਂ ਇਹ ਗੱਲ ਦਾਅਵੇ ਨਾਲ ਕਹੂੰਗਾ ਕਿ ਅੱਜ ਜਿੰਨੇ ਸਬੂਤ ਪ੍ਰੂਫ ਇਹਦੇ ਸਤਾਏ ਹੋਏ ਲੋਕ ਮੈਨੂੰ ਦੇ ਕੇ ਗਏ ਨਾ, ਉਹਨਾਂ ਲੋਕਾਂ ਦੀ ਸੁਣਵਾਈ ਕਰਾਉਣ ਦੀ ਜ਼ਿੰਮੇਵਾਰੀ ਤੇ ਡਿਊਟੀ ਮੇਰੀ ਆ। ਮੈਂ ਸੁਣਵਾਈ ਕਰਾ ਕੇ ਦਿਖਾਊਂਗਾ, ਸੁਣਵਾਈ ਕਿੱਦਾਂ ਹੁੰਦੀ।